ਆਪਾਂ ਗੱਲਬਾਤ ਸਰਦਾਰ ਭੁਪਿੰਦਰ ਸਿੰਘ ਨਾਲ ਕਰਨ ਜਾ ਰਹੇ ਹਾਂ, ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕਰਾਂਗੇ। ਸਾਡਾ ਅੱਜ ਦੀ ਆਵਾਜ਼ ਟੀਵੀ ਆ ਤੁਸੀਂ ਆਈਪੀਟੀਵੀ ਤੇ ਦੇਖ ਸਕਦੇ ਹੋ ਤੇ ਹੋਰ ਬਹੁਤ ਸਾਰੇ ਆਪਣੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਦੇਖ ਸਕਦੇ ਹੋ। ਅੱਜ ਦੀ ਆਵਾਜ਼ ਟੋਰਾਂਟੋ YouTube ਸਾਡੇ ਨੂੰ ਵੱਧ ਤੋਂ ਵੱਧ ਤੁਸੀਂ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਤੇ ਵੀ, ਤੇ ਅੱਜ ਦੀ ਆਵਾਜ਼ ਟੀਵੀ ਡਾਟ ਕਾਮ ਤੇ ਵੀ ਦੇਖਿਆ ਜਾ ਸਕਦਾ ਹੈ। ਜਿਵੇਂ ਵਰਲਡ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਘਟਨਾਵਾਂ ਵਾਪਰ ਰਹੀਆਂ ਨੇ, ਵੈਨੇਜ਼ੁਏਲਾ ਦੇ ਪ੍ਰੈਜ਼ੀਡੈਂਟ ਦੀ ਜਾਂ ਡਿਕਟੇਟਰ ਦੀ ਗੱਲ ਕਰੀਏ ਤੇ ਉਹ ਘਟਨਾ ਬਹੁਤ ਵੱਡੀ ਘਟਨਾ ਸੀ ਇਸ ਜਨਵਰੀ ਦੇ ਵਿੱਚ। ਆਉਣ ਵਾਲੇ ਸਮੇਂ ਵਿੱਚ ਕੀ ਹੋਏਗਾ? ਸੈਕਟਰੀ ਆਫ ਸਟੇਟ ਜਿਹੜੇ ਨੇ ਮਿਸਟਰ ਰੂਬੀਓ, ਉਹਨਾਂ ਉਹ ਕਿਊਬਨ ਇਮੀਗ੍ਰੈਂਟਸ ਦੇ ਸਨ ਨੇ, ਉਹਨਾਂ ਦਾ ਇੱਕ ਵੱਡਾ ਰੋਲ ਹੈ, ਕਿਉਂਕਿ ਜਦੋਂ ਅਸੀਂ ਕਮਿਊਨਿਜ਼ਮ ਦੀ ਗੱਲ ਕਰਦੇ ਹਾਂ, ਕੱਲ੍ਹ ਵੀ ਕੀਤੀ ਸੀ ਸਰਦਾਰ ਭੁਪਿੰਦਰ ਸਿੰਘ ਨੇ ਗੱਲਬਾਤ। ਜਦੋਂ ਅਸੀਂ ਸਾਊਥ ਏਸ਼ੀਆ ਦੀ ਗੱਲ ਕਰਦੇ ਹਾਂ, ਖਾਲਿਸਤਾਨ ਦੀ ਗੱਲ ਕਰਦੇ ਹਾਂ, ਹੋਰ ਵੀ ਮੁੱਦੇ ਨੇ। ਸਰਦਾਰ ਭੁਪਿੰਦਰ ਸਿੰਘ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਜੀ, ਪ੍ਰੋਗਰਾਮ ਸੁਣ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਭੁਪਿੰਦਰ ਸਿੰਘ ਜੀ, ਜਦੋਂ ਅਸੀਂ ਵੱਖ-ਵੱਖ ਮੁੱਦਿਆਂ ਤੇ ਆਪਾਂ ਗੱਲਬਾਤ ਕੱਲ੍ਹ ਵੀ ਕੀਤੀ ਸੀ ਤੇ ਅੱਜ ਵੀ ਥੋੜ੍ਹੀ ਬਹੁਤੀ ਕਰਾਂਗੇ, ਅਹ ਕਿਸ ਤਰ੍ਹਾਂ ਦੇਖਦੇ ਹੋ ਸਾਰੀ ਸਿਚੁਏਸ਼ਨ ਨੂੰ ਅੱਜ ਦੇ ਹਾਲਾਤਾਂ 'ਚ? ਹਾਂਜੀ।
ਜੀ ਬਿਲਕੁਲ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਜਿਹੜੇ ਕਿਊਬਨਸ ਕੱਢੇ ਸੀ ਕਿਊਬਾ ਦੇ ਵਿੱਚੋਂ, ਮੋਸਟਲੀ ਉਹ ਜਿਹੜੇ ਫੀਡਲ ਕਾਸਟਰੋ ਦੇ ਕਮਿਊਨਿਸਟ ਰਜਾਈਮ ਨੇ, ਉਹਨਾਂ ਦੇ ਰਜੀਮ ਨੇ, ਮੋਸਟਲੀ ਮੋਸਟਲੀ ਫਲੋਰੀਡਾ ਦੇ ਵਿੱਚ ਬੈਠੇ ਆ ਤੇ ਉਹਨਾਂ ਦੇ ਮਨ ਵਿੱਚ ਜਿਹੜੀ ਕਮਿਊਨਿਸਟ ਰਜੀਮ ਸੀਗਾ ਆ ਕਾਸਟਰੋ ਦਾ, ਉਹਦੇ ਖਿਲਾਫ ਬਹੁਤ ਉਹਨਾਂ ਦੇ ਮਨ ਦੇ ਵਿੱਚ ਦੋ ਜਿਹੜਾ ਆ ਵਿੰਡਿਕਟਿਵ ਆ ਜਾਂ ਵੈਂਜੈਂਸ ਆ।
ਹਾਂਜੀ।
ਤੇ ਕਿਊਬਾ ਨੂੰ ਜਿਹੜਾ ਸੁਖਦੇਵ ਭਾਜੀ ਸਸਟੇਨ ਕੀਤਾ, ਬੇਸ਼ੱਕ ਅੰਬੈਰਗੋ ਲਾਇਆ ਸੀ ਪ੍ਰੈਜ਼ੀਡੈਂਟ ਕੈਨੇਡੀ ਨੇ ਜਦੋਂ ਜਿਹੜੀਆਂ ਨਿਊਕਲੀਅਰ ਮਿਜ਼ਾਈਲਾਂ ਐਸ ਟਵੰਟੀ ਸ਼ਾਇਦ ਉਹਨਾਂ ਦਾ ਨਾਂ ਸੀ, ਉਹ ਡਿਪਲੋਏ ਕਰਤੀਆਂ ਸੀ ਉੱਨੀ ਸੌ ਬਾਹਠ ਦੇ ਵਿੱਚ ਕਿਊਬਾ ਦੇ ਵਿੱਚ। ਰਸ਼ੀਆ ਦੀ ਸਰਕਾਰ ਜਿਹੜੀ ਸੋਵੀਅਤ ਰਸ਼ੀਆ ਦੀ, ਉਹਨਾਂ ਦੇ ਹੈੱਡ ਸੀਗਾ ਕ੍ਰੁਸ਼ਚਵ, ਉਹਨਾਂ ਨੇ ਤੇ ਉਹ ਜਿਹੜਾ ਸੀਗਾ ਉਹਦੇ ਨਾਲ ਇੱਕ ਉਹਨੂੰ ਕਿਊਬਨ ਮਿਸਾਈਲ ਮਿਸਾਈਲ ਕ੍ਰਾਈਸਿਸ ਕਹਿੰਦੇ ਆ।
ਜੀ।
ਇਹ ਉਸ ਉਸ ਵੇਲੇ ਮੰਨਿਆ ਜਾਂਦਾ ਸੀਗਾ ਕਿ ਦੁਨੀਆ ਖਤਮ, ਡੂਮਸ ਡੇ ਦੇ ਨੇੜੇ ਜਿਹੜੀ ਆ ਉਹ ਚਲੀ ਗਈ ਸੀ। ਉਸ ਤੋਂ ਬਾਅਦ ਉਸ ਤੋਂ ਬਾਅਦ ਅਮਰੀਕਾ ਨੇ, ਪ੍ਰੈਜ਼ੀਡੈਂਟ ਕੈਨੇਡੀ ਦੀ ਪਾਲਿਸੀ ਨੇ ਜਿਹੜਾ ਕਿਊਬਾ ਦੇ ਉੱਪਰ ਜਿਹੜਾ ਨੈਵਲ ਐਮਬਾਰਗੋ ਕਰ ਦਿੱਤਾ, ਜਾਣੀ ਕਿ ਉਹਦੇ ਨਾਲ ਕੋਈ ਸਮਾਨ ਉਹ ਵੇਚ ਨਹੀਂ ਸਕਦਾ, ਕੋਈ ਉਹਦੇ ਅੰਦਰ ਨਹੀਂ ਜਾ ਸਕਦਾ। ਜਿਹੜਾ ਵੀ ਅੰਦਰ ਜਾਂਦਾ ਸੀ ਉਹਦੀ ਮੈਰੀਟਾਈਮ ਇਨਸਪੈਕਸ਼ਨ ਹੁੰਦੀ ਸੀ, ਜਿਹੜਾ ਵੀ ਜਹਾਜ਼ ਕੋਈ ਸਮੁੰਦਰੀ, ਕਿਉਂਕਿ ਇੱਕ ਆਈਲੈਂਡ ਹੈ ਕਿਊਬਾ। ਲੇਕਿਨ ਉਸ ਤੋਂ ਪਹਿਲਾਂ ਇੱਕ ਦੋ ਤਿੰਨ ਗੱਲਾਂ ਇੱਦਾਂ ਦੀਆਂ ਹੋਈਆਂ ਸੀ ਇਤਿਹਾਸਕ, ਜਿਹਦੇ ਵਿੱਚ ਬੇ ਆਫ ਪਿਗਸ ਇਨਵੇਜਨ ਵੀ ਆ, ਵੀ ਅਮਰੀਕਾ ਵੱਲੋਂ ਇੱਕ ਗੁਰੀਲਾ ਫੋਰਸ ਨੇ ਹਮਲਾ ਕੀਤਾ ਸੀ ਕਿਊਬਾ ਦੇ ਵਿੱਚ। ਤੇ ਉਸ ਤੋਂ ਬਾਅਦ ਜਿਹੜਾ ਆ ਕਾਸਟਰੋ ਸੀਗਾ ਉਹ ਪਹਿਲਾਂ ਨਿਊਟਰਲ ਸੀ, ਉਹ ਕਿਸੇ ਬਲੋਕ 'ਚ ਨਹੀਂ ਸੀ, ਪਰ ਜਦੋਂ ਉਹਨੂੰ ਪਤਾ ਲੱਗਾ ਵੀ ਮੈਨੂੰ ਮਾਰਨ ਦੀ ਜਾਂ ਮੇਰਾ ਰਜੀਮ ਖਤਮ ਦੀ ਕਰਨ ਦੀ ਕੋਸ਼ਿਸ਼ ਕੀਤੀ ਹੁੰਦੀ, ਤਾਂ ਫਿਰ ਉਹ ਫੋਰਸੇਬਲੀ ਸੋਵੀਅਤ ਬਲਾਕ 'ਚ ਚਲੇ ਗਿਆ। ਉਸ ਤੋਂ ਬਾਅਦ ਉਹਦੀ ਜਿਹੜੀ ਗਵਰਨਮੈਂਟ ਦੇ ਉਹਦੇ ਤੇ ਲਾਈਫ ਅਟੈਂਪਟਸ ਵੀ ਬਹੁਤ ਹੋਏ। ਪ੍ਰੈਜ਼ੀਡੈਂਟ ਕੈਨੇਡੀ ਦਾ ਬੇਸ਼ੱਕ ਉਸ ਵੇਲੇ ਅੰਬਾਰਗੋ ਨੇਵਲ ਹੋਇਆ, ਪਰ ਉਹਨਾਂ ਦਾ ਜਿਹੜਾ ਇਸ ਪ੍ਰੋਬਲਮ ਦੇ ਪ੍ਰਤੀ ਸੋਲਿਊਸ਼ਨ ਸੀਗਾ, ਉਹ ਬੜਾ ਡਿਫਰੈਂਟ ਸੀਗਾ, ਜਿਹੜਾ ਕਿ ਕੋਲਡ ਵਾਰ ਨੂੰ ਹੀ ਖਤਮ ਕਰਨ ਦਾ ਸੀਗਾ ਉਹਨਾਂ ਦਾ। ਇਹ ਪ੍ਰੈਜ਼ੀਡੈਂਟ ਕੈਨੇਡੀ ਦੀ ਲੈਗੇਸੀ ਆ ਵੀ ਉਹ ਇਸ ਕੋਲਡ ਵਾਰ ਨੂੰ ਖਤਮ ਕਰਨਾ ਚਾਹੁੰਦੇ ਸੀ। ਉਹਨਾਂ ਨੇ ਇਹਦੇ ਵਿੱਚ ਬਹੁਤ ਵੱਡੇ ਸਟੈਪ ਲਏ ਔਰ ਦੁਨੀਆ ਦੇ ਇਤਿਹਾਸ ਵਿੱਚ ਈਵਨ ਕਾਲਿਆਂ ਦੇ ਰਾਈਟਸ ਲਈ ਤੇ ਜਿਹੜੇ ਇਹ ਕੋਲਡ ਵਾਰ ਨੂੰ ਖਤਮ ਕਰਨ ਦੇ ਲਈ ਉਹਨਾਂ ਦਾ ਬਹੁਤ ਵੱਡਾ ਹੱਥ ਸੀ। ਲੇਕਿਨ ਜਿਹੜੀ ਗੱਲ ਤੁਸੀਂ ਆਪਾਂ ਵਾਪਸ ਆਈਏ ਆਪਣੀ ਗੱਲ ਤੇ, ਕਿਊਬਾ ਦੇ ਵਿੱਚ ਉਹ ਉਹ ਹਥਿਆਰ ਵਾਪਸ ਲੈ ਲਏ ਗਏ, ਪਰ ਕਾਸਟਰੋ ਤਕਰੀਬਨ ਇਕਿਆਸੀ ਸਾਲ ਦਾ ਹੋ ਕੇ ਕੈਂਸਰ ਨਾਲ ਮਰਿਆ, ਢਿੱਡ ਦੇ ਕੈਂਸਰ ਨਾਲ। ਇਸੇ ਤਰ੍ਹਾਂ ਦੇ ਨਾਲ ਜਿਹੜਾ ਮਦੂਰੋ ਤੋਂ ਪਹਿਲਾਂ ਸੀਗਾ ਯੂਗੋ ਸ਼ਾਵੇਜ਼, ਉਹ ਵੀ ਢਿੱਡ ਦੇ ਕੈਂਸਰ ਨਾਲ ਮਰਿਆ। ਔਰ ਜਿਹੜੀ ਆ ਬਹੁਤ ਵੱਡੀ ਗੱਲ ਇਹ ਆ ਵੀ ਇਹ ਜਿਹੜੇ ਕਿਊਬਨ ਡਿਸੀਡੈਂਟ ਸੀਗੇ, ਜਿਹੜੇ ਉਹਨੇ ਕੱਢੇ ਬਾਹਰ, ਜਿਹੜੇ ਕਿ ਅਮਰੀਕਾ ਦੀ ਹਮਾਇਤ ਕਰਦੇ ਸੀ ਜਾਂ ਬਿਜ਼ਨਸਮੈਨ ਸੀ, ਐਂਟਰਪ੍ਰੈਨਿਓਰ ਸੀਗੇ, ਉਹਨਾਂ ਨੂੰ ਉਹਨੇ ਕੋਲੈਬੋਰੇਟਰਸ ਕਹਿ ਕੇ ਕਿਊਬਾ ਤੋਂ ਐਗਜ਼ਾਈਲ ਕਰ ਦਿੱਤਾ, ਉੱਥੋਂ ਕੱਢ ਦਿੱਤਾ। ਸੋ ਹੁਣ ਜਿਹੜਾ ਕਿਊਬਾ ਆ, ਉਹ ਜਿਹੜਾ ਇੰਨੇ ਵੱਡੇ ਆਈਸੋਲੇਸ਼ਨ 'ਚ, ਐਮਬਾਰਗੋ ਦੇ ਵਿੱਚ ਜਦੋਂ ਸਰਵਾਈਵ ਕਰਦਾ ਸੀ, ਉਹ ਵੈਨੇਜ਼ੁਏਲਾ ਤੋਂ ਤੇਲ ਲੈਂਦਾ ਸੀ ਮਦੂਰੋ ਦੀ ਜਾਂ ਯੂਗੋ ਸ਼ਾਵੇਜ਼ ਦੀ ਸਰਕਾਰ ਤੋਂ, ਤੇ ਉਹਨਾਂ ਨੂੰ ਸਰਵਿਸ ਸੈਕਟਰ ਸਪਲਾਈ ਕਰਕੇ ਉੱਥੋਂ ਜਿਹੜੀ ਰੈਵਨਿਊਜ਼ ਆ ਉਹ ਕਿਊਬਾ 'ਚ ਜਾਂਦੀਆਂ ਸੀ। ਹੁਣ ਜਿਹੜੇ ਸਾਊਥ ਅਮਰੀਕਾ ਦੀ ਪਾਲਿਸੀ ਦੇ ਮੇਨ ਇੰਚਾਰਜ ਆ, ਜਿਹੜੇ ਸੈਨੇਟਰ ਰੂਬੀਓ, ਮਾਰਕੋ ਰੂਬੀਓ ਜਿਨ੍ਹਾਂ ਦਾ ਨਾਂ ਆ, ਉਹ ਇਹ ਕਹਿ ਰਹੇ ਆ ਵੀ ਅਸੀਂ ਤਾਂ ਮਦੂਰੋ ਨੂੰ ਵੀ ਬਹੁਤ ਆਪਸ਼ਨਾਂ ਦਿੱਤੀਆਂ ਸੀ, ਈਵਨ ਕਿਸੇ ਹੋਰ ਮੁਲਕ 'ਚ ਵੀ ਐਗਜ਼ਾਈਲ 'ਚ ਉਹ ਰਹਿ ਸਕਦਾ ਹੈ, ਪਰ ਉਹਨੇ ਜਾਣੀ ਕਿ ਸਾਨੂੰ ਫੋਰਸ ਕੀਤਾ ਕਿ ਸਾਨੂੰ ਇਹ ਐਕਸ਼ਨ ਲੈਣਾ ਪਿਆ। ਮੈਂ ਆਪਣੇ ਸਰੋਤਿਆਂ ਨੂੰ ਦੱਸ ਦਵਾਂ, ਇਹਦੇ ਵਿੱਚ ਬਹੁਤ ਕਤਲੋ ਗਾਰਤ ਹੋ ਸਕਦੀ ਸੀ। ਇਹਨੂੰ ਇੱਕ ਨਵਾਂ ਨਾਰਮਲ ਸਮਝ ਲਓ ਹੁਣ, ਜਿਹੜੇ ਹਜ਼ਾਰਾਂ ਲੱਖਾਂ ਲੋਕਾਂ ਦੀਆਂ ਜਾਨਾਂ ਜਾਣ ਤੋਂ ਬਾਅਦ ਪਾਲਿਸੀਆਂ ਤਬਦੀਲ ਹੁੰਦੀਆਂ ਸੀ। ਹੁਣ ਇੱਕ ਐਲੀਟ ਨੂੰ ਜੇ ਉਹਨਾਂ ਨੇ ਚੱਕਿਆ, ਮੈਂ ਪ੍ਰੈਜ਼ੀਡੈਂਟ ਟਰੰਪ ਦੀ ਇਹਦੇ ਵਿੱਚ ਇੱਕ ਨੋਬਲ ਪੀਸ ਪ੍ਰਾਈਜ਼ ਦੀ ਗੱਲ ਲੋਕ ਕਰਦੇ ਆ, ਮੈਂ ਸਮਝਦਾ ਵੀ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਪੰਗਾ ਲੈ ਕੇ ਇਹ ਚੀਜ਼ ਸੈਟਲ ਕੀਤੀ ਆ, ਔਰ ਸਿਰਫ ਇੱਕ ਬੰਦੇ ਦਾ, ਚਲੋ ਠੀਕ ਆ, ਅੱਸੀ ਨੱਬੇ ਬੰਦੇ ਜਿਹੜੇ, ਸੌਰੀ ਮਾਫ ਕਰਨਾ ਮੈਨੂੰ, ਅੱਸੀ ਨੱਬੇ ਬੰਦੇ ਜਿਹੜੇ ਆ ਹੋਰ ਮਾਰੇ ਗਏ ਉਹਦੇ ਗਨਮੈਨ, ਪਰ ਇਹ ਚ ਦੀ ਇਹ ਤਾਦਾਦ ਹਜ਼ਾਰਾਂ ਦੇ ਵਿੱਚ ਹੋ ਸਕਦੀ ਸੀ ਜੇ ਅਮਰੀਕਾ ਇਸ ਨੂੰ ਹੋਰ ਕਿਸੇ ਤਰੀਕੇ ਨਾਲ ਕਰਦਾ। ਮੈਂ ਸਿਰਫ ਆਪਰੇਸ਼ਨ ਦੀ ਜਿਹੜੀ ਸੁਖਦੇਵ ਭਾਜੀ ਬਣਤ ਆ ਉਹਦੇ ਉੱਪਰ ਕਹੂੰਗਾ ਵੀ ਉਹਨਾਂ ਨੂੰ ਕੱਢ ਕੇ, ਔਰ ਅੱਜ ਵੀ ਕਿਊਬਾ ਦੇ ਵਿੱਚ ਸਰਕਾਰ ਉਸੇ ਤਰ੍ਹਾਂ ਚੱਲ ਰਹੀ ਆ, ਕੋਰਟਸ, ਸਾਰੇ ਦਫ਼ਤਰ ਮਹਿਕਮੇ ਜਿਹੜੇ ਆ ਉਹ ਆਪਣੇ ਆਪ ਨੂੰ ਸਸਟੇਨ ਕਰ ਰਹੇ ਆ।
ਬਿਲਕੁਲ।
ਇਹ ਲੀਬੀਆ ਵਾਂਗੂ ਨਹੀਂ ਹੋਇਆ। ਔਰ ਜਿਹੜਾ ਡਿਟੈਂਸ਼ਨ ਆ ਉਹਨਾਂ ਦੀ ਮ- ਆਪਣੇ ਮਦੂਰੋ ਦੀ, ਉਹ ਮੈਟਰੋਪੋਲੀਟਨ ਨਿਊਯਾਰਕ ਦੀ ਜਿਹੜੀ ਡਿਟੈਂਸ਼ਨ ਸੈਂਟਰ ਦੇ ਵਿੱਚ ਆ, ਜੱਜ ਮੂਹਰੇ ਉਹਨੂੰ ਪੇਸ਼ ਕੀਤਾ ਗਿਆ। ਐਫ ਐਗਲਸਟਾਈਨ ਜੱਜ ਦਾ ਨਾਮ ਆ, ਬਾਨਵੇਂ ਸਾਲ ਦਾ ਜੱਜ ਆ ਔਰ ਇਹਦੇ ਬਾਰੇ ਕਿਹਾ ਜਾਂਦਾ ਵੀ ਇਹ ਕਈ ਤਰੀਕੇ ਦੇ ਨਾਲ ਅ, ਟਰੰਪ ਸਾਹਿਬ ਦੇ ਵੀ ਖਿਲਾਫ ਫੈਸਲੇ ਕਰਦਾ ਰਿਹਾ ਆ। ਸੋ ਇਹਨੇ ਜੱਜ ਵਿੱਚ ਮੂਹਰੇ ਜਾ ਕੇ ਕਿਹਾ ਕਿ ਮੈਂ ਪ੍ਰੈਜ਼ੀਡੈਂਟ ਆ ਵੈਨੇਜ਼ੁਏਲਾ ਦਾ ਤੇ ਮੈਂ ਇਨੋਸੈਂਟ ਤੇ ਇੱਕ ਡੀਸੈਂਟ ਬੰਦਾ। ਇਦਾਂ ਹੀ ਉਹਦੀ ਵਾਈਫ ਨੇ ਕਿਹਾ ਕਿ ਮੈਂ ਫਸਟ ਲੇਡੀ ਆ।
ਹੂੰ
ਮਦੂਰੋ ਨੇ ਕਿਹਾ ਮੈਂ ਇਲੈਕਟਡ ਪ੍ਰੈਜ਼ੀਡੈਂਟ ਆ ਤੇ ਮੈਨੂੰ ਇਲੀਗਲੀ ਅਡਾਪਟ ਕਰਕੇ ਲਿਆਂਦਾ ਗਿਆ ਇੱਥੇ। ਸੋ ਇੱਥੇ ਜਿਹੜੀ ਸੈਨੇਟਰ ਰੂਬੀਓ ਦੀ ਜਿਹੜੀ ਪਾਲਿਸੀ ਆ, ਉਹ ਇੱਕ ਡਾਕਟਰਿਨ ਜਿਹੜੀ ਟਰੰਪ ਮਨਰੋ ਡਾਕਟਰਿਨ ਵੀ ਜਿਹੜੀ ਨਵੀਂ ਅ, ਇੱਕ ਬੜਾ ਅਠਾਰਾਂ ਸੌ ਵੀਹ ਚ ਪ੍ਰੈਜ਼ੀਡੈਂਟ ਹੁੰਦੇ ਸੀ ਮਨਰੋ, ਉਹਨਾਂ ਦੇ ਨਾਂ ਦੇ ਉੱਪਰ ਇਹਨੂੰ ਮਨਰੋ ਡਾਕਟਰਿਨ ਕਹਿੰਦੇ ਆ। ਅ, ਉਹਦੇ ਵਿੱਚ ਸੁਖਦੇਵ ਭਾਜੀ ਇਸ ਤਰੀਕੇ ਦੇ ਨਾਲ ਚੱਲ ਰਹੀ ਆ ਦੁਨੀਆ ਕਿ ਜ- ਜਿਹੜਾ ਹੈਗਾ ਆ ਆ ਮ, ਸਾਰੀਆਂ ਸਾਊਥ ਅਮਰੀਕਨ ਸਟੇਟਸ ਦੇ ਜਿਹੜੇ ਡਿਕਟੇਟਰ ਆ ਜਾਂ ਸੋ ਕਾਲਡ ਸੋਸ਼ਲਿਸਟ ਆ, ਉਹਨਾਂ ਨੂੰ ਇੱਕ ਮੈਸੇਜ ਗਿਆ ਆ ਕਿ ਤੁਸੀਂ ਸੇਫ ਨਹੀਂ ਹੋ, ਤੁਹਾਡੀ ਪਾਪੂਲੇਸ਼ਨ ਸੇਫ ਹੋਣਗੇ।
ਹੂੰ
ਜਿੱਦਾਂ ਵੈਨੇਜ਼ੁਏਲਾ ਦੀ ਪਾਪੂਲੇਸ਼ਨ ਜਿਹੜੀ ਆ ਉਹ ਆਪਣੀ ਰੋਜ਼ਮਰਾ ਦੀ ਜ਼ਿੰਦਗੀ ਵਿੱਚ ਬਿਜ਼ੀ ਆ, ਉਹਨਾਂ 'ਚ ਕੋਈ ਏਡਾ ਵੱਡਾ ਰਿਐਕਸ਼ਨ ਨਹੀਂ ਹੈਗਾ ਆ, ਲੇਕਿਨ ਅ, ਜਿਹੜੀਆਂ ਸੋਸ਼ਲਿਸਟ ਪਾਲਿਸੀਜ਼ ਨੂੰ ਪਰਸਿਊ ਕਰ ਰਹੇ ਆ, ਮੋਸਟਲੀ ਲੈਫਟ ਓਰੀਐਂਟਡ ਜਿਹੜਾ ਸਾਊਥ ਅਮਰੀਕਾ, ਕੈਥੋਲਿਕ ਤੇ ਸਪੈਨਿਸ਼ ਇਮੀਗ੍ਰੈਂਟਸ ਜਿਹੜੇ ਆ, ਉਸ ਕੈਥੋਲਿਕ ਇਹ ਸੈਕਟ ਨੂੰ ਬਿਲੋਂਗ ਕਰਦੇ ਕ੍ਰਿਸਚੀਅਨਿਟੀ ਦੇ, ਤੇ ਮੋਸਟਲੀ ਇਹ ਸਪੈਨਿਸ਼ ਕਾਲੋਨੀਜ਼ ਜਿਹੜੀਆਂ ਐਜ਼ਟੈਕਸ ਤੇ ਮਾਇਨਸ ਦੇ ਜੈਨੋਸਾਈਡ ਤੋਂ ਬਾਅਦ ਬਣਾਈਆਂ ਗਈਆਂ।
ਜੀ। ਅ, ਸਰਦਾਰ ਭੁਪਿੰਦਰ ਸਿੰਘ ਜੀ, ਜਿਹੜੀ ਆਪਾਂ ਅੱਜ ਗੱਲ ਕਰ ਰਹੇ ਹਾਂ, ਇਹਦਾ ਇੱਕ ਹਿਸਟੋਰੀਕਲ ਫੈਕਟ ਆਪਣੇ ਅੱਜ ਦੀ ਆਵਾਜ਼ ਨਾਲ ਵੀ ਜੁੜਦਾ।
ਜੀ।
ਮੈਨੂੰ ਚੇਤਾ ਕਿ ਜਦੋਂ ਦੁਨੀਆ ਭਰ ਵਿੱਚ ਟੈਲੀਵਿਜ਼ਨ ਸ਼ੁਰੂ ਹੋਇਆ, ਅੱਜ ਤੋਂ ਤੀਹ ਕੁ ਸਾਲ, ਇਕੱਤੀ ਸਾਲ ਪਹਿਲਾਂ, ਫਿਫਟੀਥ ਐਨੀਵਰਸਰੀ ਮਨਾਈ ਜਾ ਰਹੀ ਸੀ, ਫਿਫਟੀਥ ਐਨੀਵਰਸਰੀ। ਹਾਂਜੀ, ਮੈਨੂੰ ਚੇਤਾ ਇਸ ਗੱਲ ਦਾ। ਆਪਣਾ ਇੱਕ ਇਹ ਵੀ ਕਾਰਨ ਆ ਪੰਥ ਪੰਜਾਬ ਖਾਲਿਸਤਾਨ ਦੀ ਗੱਲ ਕਰਨਾ, ਰੇਡੀਓ ਨੂੰ ਸ਼ੁਰੂ ਕਰਨਾ, ਕਿਉਂਕਿ ਉਸ ਦਿਨ ਮੈਂ ਦੇਖ ਰਿਹਾ ਸੀ ਵੀ ਕਿਸ ਤਰ੍ਹਾਂ ਟੈਲੀਵਿਜ਼ਨ ਨੇ ਰੈਵੋਲੂਸ਼ਨ ਲਿਆਂਦਾ। ਹਾਂਜੀ, ਰੇਡੀਓ ਤਾਂ ਚਲੋ ਪੁਰਾਣਾ, ਅਖਬਾਰਾਂ ਵੀ ਪੁਰਾਣੀਆਂ ਨੇ, ਸੋਸ਼ਲ ਮੀਡੀਆ ਅੱਜ ਤੱਕ ਆ ਚੁੱਕਾ। ਉਹ ਕਹਿੰਦੇ ਸੀ ਕਿ ਦਸ ਮਿਲੀਅਨ ਡਾਲਰ ਅੱਜ ਤੋਂ ਪੈਂਤੀ ਚਾਲੀ ਸਾਲ ਪਹਿਲਾਂ ਅਮਰੀਕਾ ਵਾਲੇ ਇੱਕ ਟੈਲੀਵਿਜ਼ਨ ਚਲਾ ਰਹੇ ਸੀ, ਉਹਦੇ ਤੇ ਖਰਚ ਕਰ ਰਹੇ ਸੀ। ਉਹਨੂੰ ਕਹਿੰਦੇ ਕੋਈ ਨਹੀਂ ਦੇਖ ਰਿਹਾ ਸੀ, ਕੋਈ ਨਹੀਂ ਦੇਖ ਰਿਹਾ ਸੀ। ਉਹ ਕਿਊਬਾ ਵਾਲੇ ਨੇ ਬਲੌਕ ਕੀਤਾ ਗਿਆ, ਕੀਤਾ ਹੋਇਆ ਸੀ। ਅੱਜ ਵੀ ਜਿਸ ਤਰ੍ਹਾਂ ਮੀਡੀਆ ਨੂੰ ਦਬਾਉਣ ਦੀਆਂ ਗੱਲਾਂ ਬਾਤਾਂ ਨੇ, ਪਰ ਅਮਰੀਕਾ ਇੱਕ ਟਰੂ ਡੈਮੋਕ੍ਰੈਟਿਕ ਕੰਟਰੀ ਆ ਜਿੱਥੇ ਮਨੁੱਖਤਾ ਦੀ ਵੈਲਿਊ ਆ। ਕੈਨੇਡਾ ਦੀ ਆਪਾਂ ਗੱਲ ਕਰ ਲਈਏ, ਹਾਂਜੀ, ਇਹ ਵੱਖਰੀ ਗੱਲ ਹੈ ਕਿ ਪਰਫੈਕਟ ਤਾਂ ਕੋਈ ਦੇਸ਼ ਨਹੀਂ ਹੁੰਦਾ, ਨਾ ਹੀ ਪਰਫੈਕਟ ਖਾਲਿਸਤਾਨ ਵਿੱਚ ਸਾਰਾ ਸਿਸਟਮ ਚੱਲੇਗਾ, ਪਰ it will be much much better than today. ਇਹ ਗੱਲਾਂ ਸਾਨੂੰ ਧਿਆਨ ਰੱਖਣ ਦੀ ਲੋੜ ਹੈ। ਸੋ ਅਸੀਂ ਆਪਣੇ ਪੰਥ ਪੰਜਾਬ ਲਈ ਕਮਿਟਡ ਹੋਈਏ। ਹੁਣ ਜਿਹੜੇ ਕਾਮਰੇਡ ਬੈਠੇ ਨੇ, ਪੰਜਾਬ ਨੂੰ ਬਿਲੋਂਗ ਕਰਦੇ ਨੇ ਜਾਂ ਇੱਥੇ ਵੀ ਕੁਝ ਆਏ ਹੋਏ ਨੇ, ਦੇਖੋ, ਅਮਰੀਕਾ ਦਾ ਡਾਲਰ ਜਿਹੜਾ ਆ ਉਹ ਦੁਨੀਆ ਨੂੰ ਡੋਮੀਨੇਟ ਕਰਦਾ। ਇਨ ਗੋਡ ਵੀ ਟਰਸਟ। ਹਾਂਜੀ, ਸੋ ਇਹ ਗੱਲਾਂ ਬਾਤਾਂ ਨੇ। ਸਾਨੂੰ ਪੰਥ ਪੰਜਾਬ ਦੇ ਵਫਾਦਾਰ ਹੋਣਾ ਚਾਹੀਦਾ, ਸਾਨੂੰ ਪੰਥ ਪੰਜਾਬ ਦੇ ਮੁੱਦਿਆਂ ਨਾਲ ਖੜਨਾ ਚਾਹੀਦਾ। ਬੜੀ ਤੇਜ਼ੀ ਨਾਲ ਹਾਲਾਤ ਚੇਂਜ ਹੋ ਰਹੇ ਨੇ। ਹੋਰ ਪੰਜ ਸੱਤ ਮਿੰਟਾਂ 'ਚ ਕੀ ਕਹਿਣਾ ਚਾਹੁੰਦੇ? ਕਿਉਂਕਿ ਮੈਂ ਮੈਨੂੰ ਚੇਤਾ ਆ ਗਿਆ ਕਿ ਅਸੀਂ ਇਹ ਗੱਲ ਬਹੁਤ ਵਾਰੀ ਆਪਾਂ ਗੱਲ ਕੀਤੀ ਆ। ਤੁਸੀਂ ਅਹ, ਜਿਹੜੀ ਚੀਨ ਦੀ ਆਪਾਂ ਗੱਲ ਕਰਦੇ ਆ, ਜਿਸ ਤਰ੍ਹਾਂ ਸਟੂਡੈਂਟਸ ਨੂੰ ਦਬਾਉਣ ਦੀ ਗੱਲ ਕੀਤੀ, ਉਦੋਂ ਸੀ ਐਨ ਐਨ ਅਜੇ ਸੈਟਲਾਈਟ ਸ਼ੁਰੂ ਹੋਇਆ ਸੀ। ਉਹ ਉਹਨੇ ਕਹਿੰਦੇ ਸਾਰੇ ਰਿਪੋਰਟਰ ਬਾਹਰ ਕੱਢ ਦਿੱਤੇ। ਹਾਂਜੀ, ਬਾਹਰ ਕੱਢ ਦਿੱਤੇ। ਬਾਹਰ ਕੱਢਣ ਤੋਂ ਬਾਅਦ ਕੀ ਹੋਇਆ? ਇਹਨਾਂ ਨੇ ਸਾਰਾ ਲਾਈਵ ਦਿਖਾ ਦਿੱਤਾ। ਬਰਲਿਨ ਵਾਲ ਦਾ ਡਿੱਗਣਾ, ਇਹ ਇੱਕ ਟੈਲੀਵਿਜ਼ਨ ਦਾ ਅਤੇ ਪ੍ਰੋਪੇਗੰਡੇ ਦੀ ਗੱਲ ਕਰਦੇ ਆ। ਜੋ ਕੁਝ ਇੰਡੀਆ 'ਚ ਹੋ ਰਿਹਾ, ਅੱਜ ਤੁਹਾਡੀ ਤੇ ਸਾਡੀ ਆਵਾਜ਼ ਨੂੰ ਬੰਦ ਕੀਤਾ ਜਾ ਰਿਹਾ, ਇਹਦੇ ਤੇ ਵੀ ਆਪਾਂ ਗੱਲਬਾਤ ਕਰੀ। ਹਾਂਜੀ।
ਜੀ ਬਿਲਕੁਲ, ਜਿਸ ਤਰ੍ਹਾਂ ਤੁਸੀਂ ਕਿਹਾ, ਅਮਰੀਕਾ ਵਿਦਇਨ ਅਮਰੀਕਾ ਜਿਹੜੇ ਸਿਸਟਮ ਆ ਈਵਨ ਉਹਦੇ ਵਿੱਚ ਬਹੁਤ ਐਡਵਾਂਸਡ ਆ ਹਿਊਮਨ ਰਾਈਟਸ ਦੇ ਲਈ। ਆਪਣੇ ਅਮਰੀਕਾ ਦੇ ਅੰਦਰ ਜਿਹੜਾ ਰੂਲ ਆਫ ਲਾਅ ਆ, ਕੋਈ ਧੱਕਾ ਨਹੀਂ ਇਸ ਤਰ੍ਹਾਂ ਦੇ ਨਾਲ। ਕੋਈ ਡਿਕਟੇਟਰ ਮਦੂਰੋ ਵਰਗਾ ਜਾਂ ਪੁਤਿਨ ਵਰਗਾ, ਸ਼ੀ ਵਰਗਾ ਇੱਥੇ ਚੱਲ ਨਹੀਂ ਸਕਦਾ।
ਜਾਂ ਮੋਦੀ ਬਾਰੇ ਕਹਿ ਲਓ, ਉਹ ਵੀ ਚੁਣਿਆ ਹੋਇਆ।
ਇਹਨਾਂ ਦੇ ਹਾਂਜੀ ਹਾਂਜੀ ਇਹਨਾਂ ਦੀ ਫੀਡਲ ਇਹਨਾਂ ਦੇ ਫੀਡਲ ਕਾਸਟਰੋ ਵਰਗਾ ਵੀ ਕਹਿ ਲਓ।
ਹੂੰ
ਅ, ਇਹਨਾਂ ਦੇ ਜਿਹੜੇ ਫਾਊਂਡਿੰਗ ਫਾਦਰਸ ਨੇ ਜਿਹੜਾ ਇੱਕ ਸਿਸਟਮ ਬਣਾਇਆ ਸੀ ਗਵਰਨੈਂਸ ਦਾ, ਦੋ ਟਰਮਸ ਦਾ ਜਿਹੜਾ ਲਾਅ ਬਣਾਇਆ ਗਿਆ ਸੀ, ਦੋ ਟਰਮਸ ਤੋਂ ਬਾਅਦ ਨਹੀਂ, ਉਹ ਕਿਸੇ ਵੀ ਧਾੜਵੀ ਨੂੰ ਪੱਕੇ ਪੈਰੀਂ ਬਹਿਣ ਨਹੀਂ ਦਿੰਦਾ। ਮੈਂ ਸਮਝਦਾ ਅਮਰੀਕਾ ਦੇ ਸਿਸਟਮ ਦੇ ਵਿੱਚ ਬਹੁਤ ਬਿਊਟੀ ਆ ਜਿਹੜੀ ਇੰਡੀਵਿਜੂਅਲ ਰਾਈਟਸ ਨੂੰ ਪ੍ਰੋਟੈਕਟ ਕਰਦੀ ਆ। ਹਾਲੇ ਤੱਕ ਦੁਨੀਆ 'ਚ ਇਹਦਾ ਕੋਈ ਸਾਨੀ ਨਹੀਂ।
ਹੂੰ ਹੂੰ ਬਿਲਕੁਲ।
ਜਿਹੜੀ ਅ, ਗੱਲ ਆ ਵੀ ਅ, ਮਦੂਰੋ ਸਾਹਿਬ ਦੀ ਜਾਂ ਸਾਊਥ ਅਮਰੀਕਾ ਦੀ ਜਾਂ ਪ੍ਰੈਜ਼ੀਡੈਂਟ ਟਰੰਪ ਨੇ ਇਹ ਸਟੈਪ ਜਿਹੜਾ ਲਿਆ, ਇਹਦੇ 'ਚ ਬੜਾ ਅੱਜ ਰੌਲਾ ਆ ਵੀ ਰਸ਼ੀਆ ਨੇ ਤੇ ਚਾਈਨਾ ਨੇ ਫੁੱਲੀ ਕੋਲੈਬੋਰੇਟ ਕੀਤਾ ਆ ਅਮਰੀਕਾ ਦੀ ਨਾਲ ਇਸ ਗੱਲ ਦੇ ਉੱਪਰ। ਮੈਂ ਸਮਝਦਾ ਇਹਦੇ ਲਈ ਵੀ ਬਲੱਡ ਸ਼ੈਡ ਤੋਂ ਕੋਈ ਵੀ ਚੀਜ਼ ਜਿਹੜੀ ਨੈਗੋਸ਼ੀਏਟਡ ਹੋ ਜਾਏ ਉਹਦੇ ਵਰਗੀ ਰੀਸ ਨਹੀਂ। ਪਰ ਇਹਦੇ ਨਾਲ ਹੀ ਜਿਹੜੇ ਮੋਦੀ ਸਾਹਿਬ ਆ, ਉਹਨਾਂ ਨੇ ਜਿਹੜਾ ਦੋ ਦਿਨ ਚੁੱਪੀ ਤੋਂ ਬਾਅਦ ਜਿਹੜੀ ਇੱਕ ਕਿਹਾ ਸੀ ਵੀ ਵੈਨੇਜ਼ੁਏਲਾ ਦੇ ਲੋਕ ਹੈਪੀ ਰਹਿਣ, ਉਹਦੇ ਤੇ ਟਰੰਪ ਸਾਹਿਬ ਨੇ ਜਿਹੜੀਆਂ ਸੈਂਕਸ਼ਨਾਂ ਲਾਈਆਂ, ਨਵੇਂ ਜਿਹੜੇ ਟੈਰਿਫਸ ਲਾਏ ਆ, ਸੌਰੀ, ਅਮਰੀ ਭਾਰਤ ਦੇ ਉੱਪਰ, ਤੇ ਅੱਜ ਉਹਨਾਂ ਨੇ ਸੌ ਪਰਸੈਂਟ ਤੱਕ ਟੈਰਿਫ ਕਰਨ ਦੀ ਗੱਲ ਕੀਤੀ ਆ। ਟਰੰਪ ਸਾਹਿਬ ਇਸ ਤਰ੍ਹਾਂ ਲੱਗ ਰਿਹਾ ਵੀ ਜਿੱਦਾਂ ਹੀ ਵੈਨੇਜ਼ੁਏਲਾ ਦੇ ਐਕਸ਼ਨ ਤੋਂ ਬਾਅਦ ਜਿਹੜਾ ਸਭ ਤੋਂ ਪਹਿਲਾਂ ਟਰੰਪ ਸਾਹਿਬ ਨੇ ਵੈਨੇਜ਼ੁਏਲਾ ਤੋਂ ਅਲੱਗ ਕਿਸੇ ਮੁਲਕ ਬਾਰੇ ਬਿਆਨ ਦਿੱਤਾ ਤੇ ਉਹ ਜਿਹੜਾ ਇੰਡੀਆ ਦੇ ਤੇ ਟੈਰਿਫ ਦਾ ਦਿੱਤਾ।
ਹੂੰ ਹੂੰ
ਹਾਲਾਂਕਿ ਦੁਨੀਆ ਨੂੰ ਟੈਰਿਫ ਜਿਹੜੇ ਆ ਵਾਈਸ ਵਰਸਾ ਅਮਰੀਕਾ ਤੇ ਲਾਉਣੇ, ਲੇਕਿਨ ਅਮਰੀਕਾ ਦੀ ਸੁਪਰ ਪਾਵਰ ਜਿਹੜਾ ਹੋਣ ਦਾ ਚੈਲੰਜ ਕਰ ਰਹੇ ਸੀ ਲੋਕ ਬਹੁਤ ਸਾਰੇ ਵੀ ਅਮਰੀਕਾ ਹੁਣ ਉਹ ਨਹੀਂ ਰਿਹਾ। ਉਹ ਦੇਖ ਲੈਣ ਕਿ ਕਿ ਏਡੇ ਬੜੇ ਐਕਸ਼ਨ ਤੋਂ ਬਾਅਦ ਟਰੰਪ ਸਾਹਿਬ ਨੇ ਮੋਦੀ ਨੂੰ ਤਲਬ ਕਰ ਲਿਆ।
<laughs>
ਉਹਦੇ ਤੇ ਗੱਲਾਂ, ਅੱਜ ਮੈਂ ਤੁਹਾਨੂੰ ਇੱਕ ਨਵੀਂ ਗੱਲ ਦੱਸਦਾ।
ਹਾਂਜੀ।
ਟਰੰਪ ਸਾਹਿਬ ਨੇ ਆਪਣੀ ਇੱਕ ਇੰਟਰਵਿਊ 'ਚ ਕਿਹਾ ਕਿ ਮੋਦੀ ਜਦੋਂ ਮੈਨੂੰ ਮਿਲਣ ਆਇਆ ਤੇ ਮੈਨੂੰ ਸਰ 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 ਆ ਸਰ ਐਦਾਂ ਕਰ ਦੋ ਆ, ਇਦਾਂ ਕਦੀ ਵੀ ਕੋਈ ਦੁਨੀਆ ਦਾ ਲੀਡਰ ਇਦਾਂ ਬੋਲਦਾ ਨਹੀਂ ਆ।
ਹੂੰ
ਇਹ ਪਹਿਲੀ ਵਾਰੀ, ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀਗੇ ਵੀ ਇਹ ਜਿਹੜੀਆਂ ਗੱਪਾਂ
ਇਹ ਫੇਕ ਮੰਡੀ ਆ, ਫੇਕ ਫੇਕ ਤਾਕਤ ਹੈ। ਹਾਂਜੀ।
ਸ਼ਾਈਨਿੰਗ ਪਾਵਰ, ਫਲਾਨਾ ਪਾਵਰ ਆ, ਇਹ ਗੱਪਾਂ ਆ ਸਾਰੀਆਂ ਵੀ ਭਾਰਤ ਜੀ ਚੀਨ ਨੰਬਰ ਇੱਕ ਇਕਨੋਮੀ ਹੋ ਜਾਏਗਾ ਵੀਹ ਸੌ ਪੈਂਤੀ ਤੱਕ ਤੇ ਭਾਰਤ ਨੰਬਰ ਦੋ, ਅਮਰੀਕਾ ਪਿੱਛੇ ਰਹਿ ਜਾਏਗਾ। ਸੋ ਉਹ ਹਾਲਾਤ ਤੁਸੀਂ ਦੇਖੋ ਵੀ ਉਹਨਾਂ ਨੇ ਦੱਸਿਆ ਟਰੰਪ ਸਾਹਿਬ ਨੇ ਮੈਨੂੰ ਸਰ ਸਰ ਕਰਕੇ, ਮੈਂ ਉਹਨੂੰ ਕਿਹਾ ਵੀ ਤੂੰ ਮੈਨੂੰ ਬੰਦਿਆਂ ਵਾਂਗੂ ਗੱਲ ਕਰ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਵੀ ਕਹਿੰਦਾ ਮੈਨੂੰ ਅਪੈਚੀ ਹੈਲੀਕਾਪਟਰ, ਉਹ ਕਹਿੰਦਾ, ਮੈਂ ਕਿਹਾ ਬਿਲਕੁਲ ਅਪੈਚੀ ਤੁਹਾਨੂੰ ਨਹੀਂ ਮਿਲਣਾ, ਤੁਸੀਂ ਆ ਜਿਹੜਾ ਗੰਦ ਪਾਇਆ ਉਸ ਏਰੀਏ ਦੇ ਵਿੱਚ। ਕਹਿੰਦਾ ਫੇਰ ਮੁੜ ਕੇ ਤਿੰਨ ਵਾਰੀ ਕਹਿੰਦਾ ਮੈਨੂੰ ਸਰ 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 ਇਦਾਂ ਸਰ, ਔਰ ਦੋ ਟਰੰਪ ਆਪ ਕਰਕੇ ਦਿਖਾ ਰਿਹਾ ਕਿ ਚਾਰ ਚਾਰ ਵਾਰੀ ਸਰ ਕਹਿੰਦਾ ਇੱਕ ਗੱਲ 'ਚ, "Sir, sir, sir, I want to talk, sir, please sir," ਇਦਾਂ ਕਹਿ ਕੇ ਇਹ ਟਰੰਪ ਸਾਹਿਬ ਨੇ ਪੂਰਾ ਇਹਨੂੰ ਕਾਪੀ ਕੀਤਾ ਇਹਦੀ ਇਸ ਤਰ੍ਹਾਂ ਦੀ ਗੱਲਬਾਤ ਨੂੰ।
ਹਾਂਜੀ। ਹੂੰ।
ਸੋ ਇਹ ਮੈਂ ਤੁਹਾਨੂੰ ਦੱਸ ਦਿਆਂ ਕਿ ਟਰੰਪ ਦੇ ਬੜੇ ਸੀਰੀਅਸ ਫੈਸਲੇ ਆ ਭਾਰਤ ਦੇ ਮੁਤਲਕ। ਭਾਰਤ ਛੇਤੀ ਕਿਤੇ ਟਰੰਪ ਦੇ ਇਸ ਗੁੱਸੇ ਤੋਂ ਬਚ ਨਹੀਂ ਸਕੇਗਾ।
ਬਿਲਕੁਲ ਬਿਲਕੁਲ।
ਔਰ ਅਮਰੀਕਾ ਦੀ ਸਰਕਾਰ ਵੀ ਜਿਹੜੀ ਆ, ਜਿਹੜੀ ਟਰੰਪ ਸਾਹਿਬ ਨੇ ਗੱਲ ਕਹੀ ਸੀ ਨਾ ਕਿ ਤੁਹਾਡਾ ਟ੍ਰੇਡ ਡੈਫਿਸਿਟ ਇੰਡੀਆ ਦਾ ਅਮਰੀਕਾ ਨਾਲ ਕਿਉਂ ਆ, ਉਹ ਕਹਿੰਦਾ ਹੁਣ ਦੀ ਗੱਲ ਛੱਡੋ, ਹੁਣ ਤੁਸੀਂ ਕਹਿ ਰਹੇ ਆ ਬਰਾਬਰ ਕਰ ਦਿਆਂਗੇ, ਪਹਿਲਾਂ ਤੁਸੀਂ ਕਿਉਂ ਰੱਖਿਆ? ਸੋ ਇਹ ਗੱਲ ਜਿਹੜੇ ਸਾਡੇ ਸੁਣਨ ਵਾਲੇ ਸਮਝਣ, ਭਾਰਤ ਨੇ ਜਿਹੜੀ ਰੂਸ ਤਾਂ ਅਮਰੀਕਾ ਦੀ ਲੜਾਈ ਵਿੱਚ ਜਿਹੜੀ ਚਲਾਕੀ ਮਾਰੀ ਸੀ, ਉਹਦਾ ਹੁਣ ਮੁੱਲ ਤਾਰਨ ਦਾ ਆ ਗਿਆ ਆ। ਇੰਗਲੈਂਡ ਨਾਲ ਫ੍ਰੀ ਟ੍ਰੇਡ ਹੋ ਗਿਆ, ਆਸਟ੍ਰੇਲੀਆ ਨਾਲ ਹੋ ਗਿਆ, ਨਿਊਜ਼ੀਲੈਂਡ ਨਾਲ ਹੋ ਗਿਆ, ਕੈਨੇਡਾ ਤੇ ਅਮਰੀਕਾ ਦੇ ਨਾਲ ਵੀ ਬਹੁਤ ਜਲਦੀ ਹੋਣ ਜਾ ਰਿਹਾ ਆ।
ਬਿਲਕੁਲ ਬਿਲਕੁਲ।
ਔਰ
ਅ, ਇਹਦੇ 'ਚ ਦੇਖੋ, ਆਪਾਂ ਦੋ ਕੁ ਮਿੰਟ 'ਚ ਗੱਲਬਾਤ ਨੂੰ ਖਤਮ ਕਰੀਏ ਕਿਉਂਕਿ ਆਪਣਾ ਸਕੇਜੂਲ ਬੜਾ ਬਿਜੀ ਹੁੰਦਾ। ਅ, ਸਰਦਾਰ ਭੁਪਿੰਦਰ ਸਿੰਘ ਇੱਥੇ ਸਾਡੇ ਕੈਨੇਡਾ ਦੇ ਵਿੱਚ ਰਹਿ ਚੁੱਕੇ ਡਿਪਟੀ ਪੀਐਮ, ਫਾਈਨੈਂਸ ਮਿਨਿਸਟਰ, ਹਾਂਜੀ, ਅਤੇ ਖਜ਼ਾਨਾ ਮੰਤਰੀ ਕ੍ਰਿਸਟੀਆ ਫਰੀਲੈਂਡ, ਜਿਨ੍ਹਾਂ ਦਾ ਸਬੰਧ ਯੂਕਰੇਨ ਭਾਈਚਾਰੇ ਨਾਲ ਵੀ ਹੈ, ਉਹਨਾਂ ਨੇ ਆਪਣਾ ਅਹੁਦਾ ਛੱਡ ਕੇ, ਬੇਸ਼ੱਕ ਉਹ ਉਹ- ਉਹਨਾਂ ਉਹਨਾਂ ਨੂੰ ਉਹ ਦੁਬਾਰਾ ਵੀ ਚੁਣੇ ਗਏ ਸਨ, ਹਾਂਜੀ, ਅ, ਤੇ ਉਹਨਾਂ ਨੇ ਆਪਣੀ ਮੈਂਬਰ ਪਾਰਲੀਮੈਂਟ ਸੀਟ ਤੋਂ ਵੀ ਰਿਜ਼ਾਈਨ ਕਰ ਦਿੱਤਾ। ਉਹ ਹੁਣ ਅ, ਜਿਹੜੀ ਇੱਕ ਐਡਵਾਈਜ਼ਰ ਦੇ ਤੌਰ ਤੇ ਵੀ ਇਕੋਨਮੀ ਕਿਵੇਂ ਠੀਕ ਕੰਮ ਕਰੇ, ਯੂਕਰੇਨ ਦੀ ਕੰਮ ਕਰੇਗੀ। ਸੋ ਇਹ ਦੇਖੋ ਕਿਸ ਤਰ੍ਹਾਂ ਕੰਮ ਚੱਲਦਾ। ਦੂਜੇ ਪਾਸੇ ਜਿਹੜੇ ਸਾਡੇ ਭਾਈਚਾਰੇ ਨਾਲ ਸੰਬੰਧਿਤ ਮੈਂਬਰ ਪਾਰਲੀਮੈਂਟ ਨੇ, ਉਹ ਕਿੰਨਾ ਕੁ ਸਟੈਂਡ ਕਰਦੇ ਨੇ, ਸਾਡੀ ਕਮਿਊਨਿਟੀ ਕਿੰਨਾ ਕੁ ਸਟੈਂਡ ਕਰਦੀ ਆ। ਕੈਨੇਡਾ ਨੂੰ ਵੀ ਵੱਡੇ ਲੈਵਲ ਤੇ ਜਿਹੜਾ ਸਟੈਂਡ ਕਰਨਾ ਚਾਹੀਦਾ, ਪਰ ਕੈਨੇਡਾ ਦਾ ਰੋਲ ਆ, ਅ, ਜਿਸ ਤਰ੍ਹਾਂ ਹੁਣ ਇਹ ਟ੍ਰੇਡ ਵੀ ਕਰ ਰਹੇ ਨੇ ਇੰਡੀਆ ਦੇ ਨਾਲ, ਹੋਰ ਦੇਸ਼ਾਂ ਦੇ ਨਾਲ, ਹਾਂਜੀ, ਨੇਟੋ ਦੇ ਮੈਂਬਰ ਵੀ ਨੇ। ਇੱਕ ਪਾਸੇ ਅ, ਜਿਹੜਾ ਇੰਡੀਆ ਤੇ ਕੈਨੇਡਾ ਦਾ ਟ੍ਰੇਡ, ਸੌਰੀ, ਜਿਹੜਾ ਆਪਣੇ ਇੰਡੀਆ ਤੇ ਕੈਨੇਡਾ ਦਾ ਟ੍ਰੇਡ ਚੱਲ ਰਿਹਾ, ਦੂਜੇ ਪਾਸੇ ਆਪਾਂ ਦੇਖਦੇ ਹਾਂ ਕਿ ਯੂ ਐਸ ਏ ਨਾਲ ਵੀ ਜਿਹੜਾ ਅ, ਜਿਹੜਾ ਅ, ਕੁਸਮਾ ਹੈ, ਉਹਦੇ ਮੁੱਦੇ ਤੇ ਵੀ ਗੱਲਬਾਤ ਚੱਲਦੀ ਰਹਿੰਦੀ ਹੈ। ਪਰ ਕਿਸ ਤਰੀਕੇ ਦੇ ਨਾਲ ਜਿਹੜਾ ਕੈਨੇਡਾ ਕੈਨੇਡਾ ਦੀ ਸਰਕਾਰ ਆ, ਉਹਨਾਂ ਨੂੰ ਹੋਰ ਵੱਧ ਸਟੈਂਡ ਲੈਣਾ ਚਾਹੀਦਾ ਸੀ ਕਿ ਕਿਉਂਕਿ ਇੰਡੀਆ ਦਾ ਰੋਲ ਯੂਕਰੇਨ ਦੀ ਵਾਰ ਦੇ ਵਿੱਚ ਕਿਸ ਤਰ੍ਹਾਂ ਦਾ ਆ। ਇੰਡੀਆ ਦਾ ਤੁਸੀਂ ਦੇਖੋ ਵੀ ਕਿਸ ਤਰੀਕੇ ਦੇ ਨਾਲ ਅ, ਜੋ ਉਹ ਅਫਗਾਨ ਦੇ ਵਿਦੇਸ਼ ਮੰਤਰੀ ਨੂੰ ਮਿਲੇ, ਤੇ ਹੁਣ ਜਦੋਂ ਜਦੋਂ ਛੱਬੀ ਜਨਵਰੀ ਦੀ ਪਹਿਲਾਂ ਪਲਾਨ ਸੀ ਜਾਏਗਾ ਕਿ ਨਹੀਂ ਜਾਏਗਾ, ਪੁਟਨ ਇੰਡੀਆ ਜਾਏਗਾ, ਕੈਨੇਡਾ ਕੀ ਜਵਾਬਦੇਹ ਹੋਏਗਾ? ਸੋ ਉਧਰ ਇਹ ਬਹੁਤ ਸਾਰੇ ਮੁੱਦੇ ਨੇ, ਇਹਨਾਂ ਦੇ ਆਪਾਂ ਦੋ ਕੁ ਮਿੰਟ ਗੱਲ ਕਰ ਲਈ, ਫਿਰ ਆਪਾਂ ਵਾਈਂਡ ਅਪ ਕਰੀਏ। Thank you.
ਜੀ ਬਿਲਕੁਲ, ਜਿਹੜੀ ਇੰਟਰਨੈਸ਼ਨਲ ਪੋਲਿਟਿਕਸ ਆ ਉਹ ਤਾਂ ਇਸ ਵੇਲੇ ਮੇਨ ਸਟ੍ਰੀਮ ਮੀਡੀਆ ਸਾਰਾ ਜਿੰਨਾ ਵੀ ਆ, ਉਹ ਸਾਰਾ ਵੈਨੇਜ਼ੁਏਲਾ ਦੇ ਉੱਤੇ ਹੀ ਫੋਕਸ ਕਰ ਰਿਹਾ ਹੈ।
ਹਾਂਜੀ।
ਉਹਦੇ ਵੱਖਰੇ ਵੱਖਰੇ ਪਰਸਪੈਕਟਿਵ ਆ। ਗ੍ਰੀਨਲੈਂਡ ਦੀ ਸਟੇਟਮੈਂਟ ਵੀ ਟਰੰਪ ਸਾਹਿਬ ਨੇ ਦਿੱਤੀ ਆ।
ਹਾਂ ਹਾਂ, ਉਹ ਵੀ ਗ੍ਰੀਨਲੈਂਡ ਵੀ ਕਰਨੀ ਸੀਗਾ, ਬਿਲਕੁਲ।
ਹਾਂਜੀ, ਸੋ ਜਿਹੜੀ ਤੁਸੀਂ ਗੱਲ ਕਰ ਰਹੇ ਸੀਗੇ ਕਿ ਜਿਹੜਾ ਇੰਟਰਨੈਸ਼ਨਲ ਪੋਲਿਟਿਕਸ ਵਿੱਚ ਮੈਨੂੰ ਇੱਕ ਨਵੀਂ ਜਿਹੜੀ new world order new world order ਲੋਕ ਬਹੁਤ ਕਰ ਰਹੇ ਸੀਗੇ, ਉਹ ਅਸੀਂ ਇਸ ਕਰਕੇ ਨਹੀਂ ਕਰ ਰਹੇ ਸੀ ਵੀ ਇੱਕ ਬਹੁਤ ਚੰਗੀ ਗੱਲ ਆ, ਪਰ ਸਵਾਲ ਇਹ ਪੈਦਾ ਹੁੰਦਾ ਸੀ ਕਿ ਦੁਨੀਆ ਦੇ ਵਿੱਚ ਇੱਕ ਤਬਦੀਲੀ ਹੋਣ ਜਾ ਰਹੀ ਆ।
ਜੀ ਜੀ ਜੀ।
ਉਹ ਤਬਦੀਲੀ ਇਹ ਆ ਕਿ ਜਿਹੜੀ ਹੁਣ ਤੁਸੀਂ ਸੁਣ ਦੇਖ ਰਹੇ ਹੋ ਵੈਨੇਜ਼ੁਏਲਾ ਦੇ ਵਿੱਚ ਔਰ ਅਮਰੀਕਾ ਦੇ ਬਿਹੇਵੀਅਰ ਦੇ ਵਿੱਚ, ਔਰ ਯੂਰਪੀਅਨ ਕੰਟਰੀਜ਼ ਨੇ ਇੱਕ ਬਹੁਤ ਵੱਡੀ ਲੀਕ ਕੱਢੀ ਆ ਵੀ ਯੂ ਏ ਈ ਮੁਸਲਮਾਨਾਂ ਦੇ ਖਿਲਾਫ ਜਿਹੜਾ ਪ੍ਰਚਾਰ ਕਰਾਉਂਦਾ ਸੀ ਯੂਰਪ ਦੇ ਵਿੱਚ, ਉਹਦੇ ਵਿੱਚ ਉਹ ਆਪਣੇ ਸਿਟੀਜ਼ਨ ਮੁਸਲਮਸ ਨੂੰ, ਜਿਹੜੇ ਯੂਰਪ ਦੇ ਸਿਟੀਜ਼ਨਸ ਆ, ਉਹਨਾਂ ਦੇ ਯੂਰਪੀਅਨ ਸਿਟੀਜ਼ਨ ਮੁਸਲਮਾਨਾਂ ਦੇ ਉੱਪਰ ਐਸਪਨਾਜ ਕਰਨ ਦੇ ਲਈ, ਉਹਨਾਂ ਨੂੰ ਰੈਡੀਕਲ ਇਸਲਾਮ ਨਾਲ ਯੂਜ਼ ਕਰਕੇ ਉਹਨਾਂ ਦੀ ਪੂਰੀ ਐਸਪਨਾਜ ਕਰਨ ਦੇ ਲਈ, ਉਹਦੇ ਵਿੱਚ ਜਿਹੜਾ ਭਾਰਤ ਨੇ ਵੀ ਸਿੱਖਾਂ ਦੇ ਨਾਲ ਇਸੇ ਤਰੀਕੇ ਨਾਲ ਕੀਤਾ ਆ। ਸਿੱਖਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਫਨੈਟਿਕ ਫਨੈਟ ਐਕਸਟ੍ਰੀਮਿਸਟ ਕਹਿ ਕੇ ਉਹਨਾਂ ਦੀ ਜਸੂਸੀ ਜਿਹੜੀ ਇਹਨਾਂ ਮੁਲਕਾਂ ਵਿੱਚ ਕਰਾਈ ਆ, ਉਹ ਵੀ ਸਿਟੀਜ਼ਨ ਨੇ ਦੂਸਰੇ ਮੁਲਕਾਂ ਦੇ, ਇਹ ਵੀ ਧਿਆਨ ਦੇਣਾ ਚਾਹੀਦਾ।
ਜੀ ਜੀ ਜੀ।
ਪਰ ਇਹ ਜਿਹੜੀ ਤਬਦੀਲੀ ਆ ਉਹ ਤੁਹਾਨੂੰ ਮੈਂ ਦੱਸਦਾ ਕਿ ਬੜੇ ਛੇਤੀ ਤੁਸੀਂ ਦੇਖੋਗੇ, ਇਹ ਮੈਂ ਤੁਹਾਡੇ ਪ੍ਰੋਗਰਾਮ ਤੇ ਗੱਲ ਕਹਿ ਰਿਹਾ ਕਿ ਜਿਹੜੀਆਂ ਸੈਵਨ ਸਿਸਟਰ ਸਟੇਟਸ ਆ ਉਹ ਅਲੱਗ ਮੁਲਕ ਬਣ ਕੇ ਤੁਹਾਡੇ ਸਾਹਮਣੇ ਆਉਣਗੀਆਂ, ਭਾਰਤ ਦੇ ਟੋਟੇ ਟੋਟੇ ਜਿਹੜੇ ਕੀਤੇ ਜਾਣਗੇ, ਔਰ ਇਹੀ ਨਵੇਂ ਵਰਲਡ ਆਰਡਰ ਦਾ ਜਿਹੜਾ ਸਾਨੂੰ ਬੈਨੀਫਿਟ ਆ।
ਆਪਣੇ ਪ੍ਰੋਗਰਾਮ, ਹਾਂਜੀ।
ਬਾਕੀ ਹੋਰ ਕੋਈ ਇਕਨੋਮੀ ਕੀ ਹੋਏਗੀ ਉਹ ਮੇਰਾ ਕੋਈ ਸਬਜੈਕਟ ਨਹੀਂ, ਕਿਉਂਕਿ ਮੈਂ ਤੁਹਾਨੂੰ ਇਹ ਦੱਸ ਦਿੰਦਾ ਵੀ ਇਹ ਚੀਜ਼ ਹੋ ਕੇ ਰਹੇਗੀ।
ਇਕਨੋਮੀ ਬਿਲਕੁਲ ਅੱਜ ਅੱਜ ਨਾਲੋਂ ਤਾਂ ਦਸ ਟਾਈਮ ਦਸ ਟਾਈਮ ਬੈਟਰ ਹੋਏਗੀ, ਸਾਰਾ ਕੁਝ ਬੈਟਰ ਹੋਏਗਾ ਅੱਜ ਨਾਲੋਂ ਤਾਂ।
ਹਾਂਜੀ
ਹਾਂਜੀ, ਜਿਹੜਾ ਤੁਸੀਂ ਵਿਦਇਨ ਵਨ ਈਅਰ ਬੈਟਰ ਹੋਏਗਾ।
ਹਾਂਜੀ।
ਅ, ਧੰਨਵਾਦ ਜੀ, ਆਪਾਂ ਫਿਰ ਵੀ ਮਿਲਦੇ ਹਾਂ। ਹੱਕ ਸੱਚ ਇਨਸਾਫ ਆਜ਼ਾਦੀ ਦੀ ਗੱਲ ਆਜ਼ਾਦੀ ਨਾਲ ਹਰ ਜਗ੍ਹਾ ਹਰ ਸਮੇਂ ਸਾਡਾ ਸਾਰਿਆਂ ਦਾ ਕਰਨ ਦਾ ਫਰਜ਼ ਬਣ ਜਾਂਦਾ। ਸੋ ਅੱਜ ਦੀ ਆਵਾਜ਼ ਟੀਵੀ, ਅੱਜ ਦੀ ਆਵਾਜ਼ ਡਾਟ ਅੱਜ ਦੀ ਆਵਾਜ਼ ਟੀਵੀ ਡਾਟ ਕਾਮ, ਸਾਡਾ YouTube ਹੈ ਅੱਜ ਦੀ ਆਵਾਜ਼ ਟੋਰਾਂਟੋ ਤੇ ਫੇਸਬੁੱਕ ਅੱਜ ਦੀ ਆਵਾਜ਼ ਟੋਰਾਂਟੋ। ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰੋ। ਅਸੀਂ ਅ, ਵਚਨਬੱਧ ਹਾਂ ਗੁਰੂ ਗ੍ਰੰਥ ਗੁਰੂ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰਨ ਵਾਸਤੇ। ਸੋ ਜਿੱਥੇ ਅਸੀਂ ਅ, ਵੱਖੋ ਵੱਖਰੇ ਅ, ਕਹਿ ਲਓ ਪਲੇਟਫਾਰਮ ਤੇ ਆ ਰਹੇ ਹਾਂ, ਆਉਣ ਵਾਲੇ ਦਿਨਾਂ ਵਿੱਚ ਅਸੀਂ ਹੋਰ ਵੀ ਇਸ ਨੂੰ ਬਿਹਤਰ ਕਰਾਂਗੇ। ਹਜੇ ਥੋੜ੍ਹਾ ਜਿਹਾ ਇੰਤਜ਼ਾਰ ਕਰੋ ਦੋ ਕੁ ਮਹੀਨੇ। ਹਾਂਜੀ, ਸੋ ਬਹੁਤ ਧੰਨਵਾਦ, ਆਪਾਂ ਫਿਰ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।